ਅੱਜ ਫੇਰ ਗੰਦ ਪਾ ਕੇ ਸਾਲਿਆਂ ਨੇ ਝੱਗਾ ਠੱਠ ਕੀਤਾ ਇਹਨਾਂ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਆਉਣ ਸਾਰ ਕੀ ਕੁਛ ਮੱਥੇ ਲੱਗਦਾ ਇੱਥੇ। ਆ ਰਹਿ ਗਿਆ ਕਰ ਕਰ ਲੋ ਇੱਥੇ ਸਾਫ ਸਫਾਈਆਂ।
ਆ ਤੇ ਇੱਥੋਂ ਚੁੰਨੀ ਡਾਈ ਕਰਾਈ ਸੀਗੀ ਤੇ ਘਰੇ ਜਾ ਕੇ ਦੇਖਿਆ, ਮੈਚ ਹੀ ਨਹੀਂ ਕਰਦੀ ਮੇਰੇ ਸੂਟ ਨਾਲ।
ਚਲ ਕੋਈ ਨਹੀਂ ਭਾਈ, 19-21 ਦਾ ਫਰਕ ਤਾਂ ਹੁਣ ਰਹੀ ਜਾਂਦਾ ਹੁੰਦਾ ਮਾੜਾ ਮੋਟਾ।
ਐਂ ਕਿਵੇਂ ਰਹਿ ਜਾਂਦਾ ਗਾ? ਪੈਸੇ ਮੰਗਣ ਵਾਲੇ ਤਾਂ ਮੂੰਹ ਪਾੜ ਕੇ ਮੰਗ ਲੈਣਾ। 50 ਰੁਪਏ, 60 ਰੁਪਏ ਕਰਕੇ ਦੇ ਹੁਣ ਇਹਨੂੰ।
ਉਹ ਭਾਈ, ਜੇ ਕੰਮ ਕਰਾਇਆ, ਪੈਸੇ ਤਾਂ ਹੁਣ ਲੱਗਦੇ ਹੀ ਹੁੰਦੇ ਐ।
ਮੈਨੂੰ ਪਰਸੋਂ ਚੁੰਨੀ ਚਾਹੀਦੀ ਹੈ, ਨਾਲੇ ਸਣੇ ਸੂਟ। ਜੇ ਨਾ ਕੀਤੀ ਤਾਂ ਫਿਰ ਹਿਸਾਬ ਲਾ ਲਈ।
ਕਰਦੀ ਕਿਹੜੇ ਜੇ ਨਾ ਮਰਵਾਈ ਸਾਡੇ।
ਉਹ ਲੈ ਜਾਓ, ਲੈ ਜਾਓ ਭਾਈ, ਜਾਓ, ਪਰਸੋਂ ਲੈ ਜਾਓ ਆਪ। ਪਾਉਣੀਆਂ ਪੈਂਟਾਂ ਸ਼ਰਟਾਂ, ਚੁੰਨੀਆਂ ਲੈਣੀਆਂ ਨਹੀਂ, ਕਰਨੀਆਂ ਨਹੀਂ, ਅੱਗੇ ਚੁੰਨੀਆਂ ਮੈਚ ਨਹੀਂ ਕਰਦੀਆਂ ਹੈਂ, ਆ ਜਾਂਦੀਆਂ ਲਹੂ ਪੀਣ ਨੂੰ।
ਆ ਸਾਲਾ ਫੇਰ ਗੰਦ ਪਾਇਆ ਪਿਆ। ਲੋਕ ਸਵੇਰੇ ਆ ਕੇ ਧੂਪ ਬੱਤੀਆਂ ਕਰਦੇ ਆ।
ਹਾਂ ਹੋਵੇ ਤੇ।
ਜੇ ਮੈਂ ਕੋਈ ਸਕੀਮ ਦੇਦਾ ਤੈਨੂੰ, ਉਹਦਾ ਹੱਲ ਕਰਦੇ ਆ।
ਕੀ ਬਾਈ?
ਸਮਝ ਗਿਆ? ਕਰਦੀ ਫਿਰ।
ਅੱਛਾ।
ਹਾਂ, ਦੇਖੀ ਫਿਰ ਬੰਤ ਦੀ ਸਕੀਮ।
ਚਲੋ, ਇਹ ਵੀ ਕਰਕੇ ਦੇਖ ਲੈਨੇ ਆ।
ਹੋਰ ਫਿਰ ਲਾਲੂ?
ਉਹ ਠੀਕ ਹੈ ਬਾਈ, ਠੀਕ ਹੈ, ਆ ਜਾਓ।
ਆ ਗਏ, ਆ ਗਏ। ਹੋਰ ਫਿਰ?
ਠੀਕ ਹੈ ਬਾਈ, ਵਧੀਆ ਬਸ।
ਕਾਰੋਬਾਰ ਕਿਵੇਂ ਚੱਲੀ ਜਾਂਦਾ ਹੈ?
ਠੀਕ ਹੈ ਬਾਈ, ਟਾਈਮ ਪਾਸ ਹੋਈ ਜਾਂਦਾ।
ਬੱਲੇ ਲਾਲੂ, ਮਾਇਆ ਤੇ ਫਲ ਫਰੂਟ ਖਾਣ ਦਾ ਪ੍ਰਬੰਧ ਵੀ ਕਰੀ ਬੈਠਾ ਹੈ। ਕਾਰੋਬਾਰ ਕਿਵੇਂ ਚੱਲਦਾ ਹੈ?
ਠੀਕ ਹੈ ਬਾਈ, ਬਸ ਟਾਈਮ ਪਾਸ ਹੋਈ ਜਾਂਦਾ ਹੈ।
ਪੈਸਾ ਧੇਲਾ ਕਿੰਨਾ ਕੁ ਬਣ ਜਾਂਦਾ ਹੈ?
ਪੈਸਾ ਧੇਲਾ ਉਹ ਆਏ ਆ ਵੀ 5-400 ਇਧਰੋਂ ਨਹੀਂ ਛੱਡੀਦਾ ਤੇ 200-250 ਇਧਰੋਂ ਬਣ ਜਾਂਦਾ ਹੈ।
ਦੇਖਿਆ ਬੰਤ ਦੀ ਸਕੀਮ?
ਜਮਾ ਬਾਈ, ਜਮਾ ਜਮਾ।
ਇੱਕ ਸਕੀਮ ਹੋਰ ਹੈ।
ਉਹ ਕੀ ਬਾਈ?
ਪੋਸਤ।
ਉਹ ਨਾ ਉਹ ਬਾਈ, ਨਾ ਨਾ ਨਾ, ਉਹ ਡਰ ਲੱਗਦਾ ਭਰਾਵਾ।
ਉਹ ਤੂੰ ਡਰਨਾ, ਤੂੰ ਡਰਨਾ ਜਦੋਂ ਬੰਤ ਬੈਠਾ ਹੈ।
ਨਾ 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 ਬਾਈ। ਅੱਛਾ ਬਾਈ।
ਆ ਫੜ।
ਬਾਪ ਉਹੀ ਡਰ ਲੱਗਦਾ ਬਾਈ, ਹੋਰ ਨਾ ਤਾਂ।
ਉਹ ਬਸ ਤੂੰ ਡਰਦਾ, ਮੇਰੇ ਹੁੰਦੇ ਕਿਉਂ ਡਰਦਾ ਹੈ?
ਬਸ।
ਇਹਨੂੰ ਵੇਚੀ ਚੱਲ, ਨਾਲੇ ਤਾਂ ਉਹ ਚਲਾਈ ਚੱਲ, ਨਾਲੇ ਇਹ ਚਲਾਈ ਚੱਲ। ਫਿਰ 6 ਮਹੀਨਿਆਂ 'ਚ ਦੇਖੀ ਤੇਰੇ ਬਾਰੇ ਨਿਆਰੇ ਹੋ ਜਾਣਗੇ, ਨੋਟਾਂ 'ਚ ਖੇਡੇਗਾ, ਨੋਟਾਂ 'ਚ।
ਅੱਛਾ ਬਾਈ,
ਹਾਂ ਹਾਂ, ਚੰਗਾ ਫਿਰ। ਹੈ, ਡਰੀ ਨਾ।
ਠੀਕ ਹੈ ਬਾਈ, ਫਿਰ ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਕਿਹਾ ਕਰਦੀ ਕੋਈ ਨਹੀਂ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂ ਚੰਗਾ, ਘਬਰਾਈ ਜਾਵਾਂ ਨਾ।
ਓਏ ਹਾਂ ਵੀ ਲਾਲੂ, ਤੈਨੂੰ ਪੱਗ ਦੇ ਗਿਆ ਸੀ ਰੰਗ ਦੀ,
ਹਾਂ ਬਾਈ। ਨਾ ਬਾਈ, ਹੋਈ ਨਹੀਂ ਹਜੇ, ਸਵੇਰੇ ਲੈ ਜੀ ਵੀਰ ਬਣਿਆ।
ਚੰਗੀ ਗੱਲ ਨਹੀਂ ਰਾਜੂ।
ਉਹ ਕੋਈ ਨਹੀਂ ਭਰਾ, ਕੰਮ 'ਚ ਨਹੀਂ ਟਾਈਮ ਲੱਗਿਆ ਯਾਰ, ਸਵੇਰੇ ਲੈ ਜੀ ਮੇਰੇ ਚ ਟਾਈਮ।
ਨਾਲੇ ਮੈਂ ਤੈਨੂੰ ਕਿਹਾ ਸੀ ਵੀ ਸ਼ਾਮ ਨੂੰ 5 ਵਜੇ ਜਾਣਾ ਵਾ ਅੱਜ,
ਉਹ ਤੇਰੀ ਗੱਲ ਠੀਕ ਹੈ ਬਾਈ, ਸਵੇਰੇ ਲੈ ਜੀ ਵੀਰ ਬਣਿਆ।
ਤੂੰ ਅੱਜ ਮੈਨੂੰ ਸ਼ਾਮ ਦੇ ਦੀ ਪੱਗ ਯਾਰ।
ਤੇ ਹੁਣ ਘਰੇ ਇੱਕੋ ਹੀ ਪੱਗ ਹੈ ਇਹਦੇ ਕੋਲੇ, ਹੋਰ ਬੰਨ ਜੇ ਕਰੋ।
ਨਹੀਂ ਰੰਗੀ ਗਈ, ਕਿਸੇ ਦੀ ਚੁੰਨੀ ਨਹੀਂ ਮੈਚ ਕਰਦੀ, ਕਿਸੇ ਦਾ ਕੁਛ, ਕਿਸੇ ਦਾ ਕੁਛ। ਯਾਰ ਦੇਖਿਆ ਜਾਵੇ ਕੰਮ ਤਾਂ ਉਹ ਵੀ ਨਹੀਂ ਮਾੜਾ, ਨਾ ਹਿੰਗ ਲੱਗੇ ਨਾ ਫਟਕੜੀ, ਤੇ ਰੰਗ ਚੋਖੇ ਦਾ ਚੋਖਾ। ਗੱਲ ਸਹੀ ਹੈ ਯਾਰ, ਇਹੀ ਫੜ ਗਈ ਤੂੰ ਆ ਮਾਰ।
ਹੋਰ ਫਿਰ ਕੰਮ ਕਿਵੇਂ ਚੱਲਦਾ ਬੱਲੀ?
ਇਹਦਾ ਵਧੀਆ ਚੱਲ ਪਿਆ ਕੰਮ, ਚਿੱਬ ਕੱਢ ਸਕਦਾ।
ਵਧੀਆ, ਪੱਤੇ ਚੱਕੀ ਚੱਲ ਫਿਰ। ਲੈ ਲਾਲੂ ਵੀ ਆ ਗਿਆ।
ਉਹ ਹੋਰ ਬਾਈ ਕੀ ਹਾਲ ਹੈ?
ਹੋਰ ਲਾਲੂ ਸਿਆ ਕੀ ਹਾਲ ਹੈ?
ਵਧੀਆ ਬਾਈ, ਵਧੀਆ ਵਧੀਆ। ਹੋਰ ਸੁਣਾ ਬਾਈ।
ਕਿਵੇਂ ਕੰਮ ਧੰਦਾ ਕਿਵੇਂ ਚੱਲੀ ਜਾਂਦਾ?
ਕੰਮ ਬਾਈ ਪੂਰਾ ਨਜ਼ਾਰੇ ਦਾ।
ਤੇ ਤੇਰਾ ਉਹ ਬਾਅਦ ਵਾਲਾ
ਕਹਿਣਾ ਉਹ ਵੀ ਯਾਰ ਬਾਈ ਮੈਨੂੰ ਗੱਲ ਤਾਂ ਦੱਸ, ਉਹ ਕੰਮ ਤਾਂ ਚੱਲ ਤੂੰ ਮੈਨੂੰ ਸ਼ੁਰੂ ਕਰਾਤਾ, ਉਹ ਸੁੱਖ ਨਾਲ ਗਾਹਕ ਵੀ ਆਉਣ ਲੱਗ ਗਏ।
ਪੁੱਛ। ਹਾਂ ਹਾਂ, ਉਹ ਤਾਂ ਆਉਣੀ ਸੀ।
ਹੁਣ ਮੈਨੂੰ ਐ ਵੀ ਦੱਸ ਉਹਦਾ ਨਾਂ ਕੀ ਰੱਖਾਂ?
ਅੱਗੇ ਕੀ ਕਰ ਧੰਦਾ ਕਰਦਾ ਸੀ ਤੂੰ ਚੁੰਨੀਆਂ ਵਾਲਾ?
ਹਾਂ,
ਤੇ ਚੁੰਨੀ ਵਾਲਾ ਬਾਬਾ ਲਾਲੂ ਚੁੰਨੀ ਦਾਸ।
ਚੁੰਨੀ ਦਾ ਜੀ ਧਰ ਲਈਏ।
ਹੋਰ ਫਿਰ
ਨੇ ਧੂਣਾ ਲਾਇਆ ਧੂਣਾ ਲਾਇਆ ਤੇਰੇ ਮਸਤ ਮਲੰਗਾ ਨੇ, ਧੂਣਾ ਲਾਇਆ ਧੂਣਾ ਲਾਇਆ ਤੇਰੇ ਮਸਤ ਮਲੰਗਾ ਨੇ, ਧੂਣਾ ਲਾਇਆ ਧੂਣਾ ਲਾਇਆ ਤੇਰੇ ਮਸਤ ਮਲੰਗਾ ਨੇ, ਧੂਣਾ ਲਾਇਆ ਧੂਣਾ ਲਾਇਆ ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ। ਧੂਣਾ ਜੋ ਲਾਇਆ ਇਹਨਾਂ ਨੇ ਰੱਜ ਕੇ ਦਰਸ਼ਨ ਪਾਇਆ, ਧੂਣਾ ਜੋ ਲਾਇਆ ਇਹਨਾਂ ਨੇ ਰੱਜ ਕੇ ਦਰਸ਼ਨ ਪਾਇਆ, ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ। ਬੋਲ ਚੁੰਨੀ ਵਾਲੇ ਬਾਬੇ ਦੀ ਜੈ, ਬੋਲ ਚੁੰਨੀ ਵਾਲੇ ਬਾਬੇ ਦੀ ਜੈ।
ਬਾਬੇ ਕੋਲ ਇੱਥੇ ਚੁੱਪ ਲਾਉਣਾ ਲੈ ਇੱਥੇ।
ਬਾਬਾ ਜੀ, ਇੱਥੇ ਇੱਕ ਚੁੰਨੀਆਂ ਰੰਗਣ ਵਾਲਾ ਲਲਾਰੀ ਹੁੰਦਾ ਸੀ ਜੀ।
ਲਲਾਰੀ?
ਹਾਂਜੀ।
ਓਏ ਉਹ ਤਾਂ ਭਾਈ ਲੱਗਦਾ ਹੈ ਚੁੰਨੀਆਂ ਰੰਗ ਦਾ ਰੰਗ ਦਾ ਆਪ ਹੀ ਰੱਬ ਦੇ ਰੰਗਾਂ 'ਚ ਰੰਗਿਆ ਗਿਆ।
ਹੈ ਕੁੜੇ, ਮੇਰੇ ਤਾਂ 250 ਦੀ ਚੁੰਨੀ ਸੀ, ਨਾਲੇ 5000 ਦਾ ਸੂਟ ਸੀ।
ਹੈਂ?
ਨਾ ਮੇਰੀ ਅੱਜ ਮਾਂ ਨੂੰ ਕੀ ਜਵਾਬ ਦੂੰਗੀ? ਨਪੁੱਤਿਆਂ ਦਾ ਨਾ ਹੋਵੇ ਢਹਿ ਜਾਣਾ।
ਨਾ ਭਾਈ ਨਾ, ਐਵੇਂ ਨਹੀਂ ਕਿਸੇ ਨੂੰ ਆਵਾ ਤਾਵਾ ਬੋਲੀਦਾ ਹੁੰਦਾ। ਉਹ ਇੱਥੇ ਕੀ ਕੋਈ ਲੈ ਕੇ ਆਇਆ ਹੈ ਤੇ ਕੀ ਕਿਸੇ ਨੇ ਲੈ ਕੇ ਜਾਣਾ ਹੈ। ਜਿਹੜਾ ਉਹਦੇ ਕਰਮਾਂ ਦਾ ਸੀ ਉਹ ਲੈ ਗਿਆ, ਤੇ ਜਿਹੜਾ ਤੁਹਾਡੇ ਕਰਮਾਂ ਦਾ ਹੋਣਾ ਹੈ, ਉਹ ਤੁਹਾਨੂੰ ਮਿਲ ਜਾਣਾ ਹੈ। ਤੁਸੀਂ ਇਉਂ ਕਰੋ ਬੀਬਾ, ਆ ਇੱਥੇ ਚੁੰਨੀਆਂ ਚੜਾ ਕੇ ਸੁੱਖ ਮੰਗ ਲਓ, ਰੱਬ ਨੇ ਤੁਹਾਨੂੰ ਇੰਨਾ ਕੁਝ ਦੇਣਾ ਹੈ ਵੀ ਤੁਸੀਂ ਰੱਖ ਰੱਖ ਭੁੱਲੋਗੀਆਂ। ਪਹਾਲ ਦੀਆਂ ਚੁੰਨੀਆਂ ਐ ਨਹੀਂ ਪਤਾ ਵੀ ਅਸੀਂ ਤਾਂ ਗਲ ਚ ਪਾਈਆਂ ਵੀ ਲਹਾ ਲੈਨੇ ਆ। ਉਹ ਤੂੰ ਫੇਰ ਆ ਗਿਆ। ਉਹ ਚੱਲ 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 ਚੱਲ, ਨਿਕਲ ਇੱਥੋਂ, ਚੱਲ। ਉਹ ਕੀ ਮੰਗਦਾ ਇਹ, ਕੀ ਭਾਲਦਾ ਹੁਣ ਇਹ? ਲੈ ਆ ਲੈ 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 ਲੈ, ਚੱਲ ਨਿਕਲ ਇੱਥੋਂ। ਹੁਣ ਕੀ ਚਾਹੀਦਾ ਤੈਨੂੰ? ਅੱਛਾ ਉਹ ਜਾ ਲਿਆ ਦੇ ਦੋ ਕਾਰਡ, ਮਾਰ ਮੱਥੇ ਇਹਦੇ, ਸਾਰਾ ਦਿਨ ਸਿਰ ਤੇ ਨੱਚੀ ਜਾਣਾ ਇਹਨੇ। ਬਥੇਰਾ ਮਹਿੰਗਾ ਸਿਉਣੇ ਦੇ ਭਾਅ ਦਾ ਹੈ। ਤੂੰ ਤਾਂ ਆ ਜਾਣਾ ਮੂੰਹ ਚੱਕ ਕੇ। ਉਹ ਜੇਬ ਚ ਪਾ ਲੈ ਇਹਨੂੰ, ਵੇਖਦਾ ਕੀ ਹੈ ਹੁਣ? ਚੱਲ ਬੰਗਾਰਾਂ ਲੈ ਕੇ ਬਹਿ ਗਈਆਂ।
ਮੱਥਾ ਟੇਕਦੀ ਬਾਬਾ ਜੀ।
ਭਲਾ ਹੋਵੇ ਭਾਈ ਬੀਬਾ। ਹਾਂ ਭਾਈ ਬੀਬੀ, ਕੀ ਦੁੱਖ ਤਕਲੀਫ ਹੈ?
ਕੀ ਦੁੱਖ ਤਕਲੀਫ ਦੱਸਾਂ ਬਾਬਾ, ਇੱਕ ਮਹੀਨੇ ਤੋਂ ਤਾਂ ਮੇਰੇ ਘਰੇ ਇੰਨਾ ਨੁਕਸਾਨ ਹੋ ਰਿਹਾ ਨਾ ਤੇ ਮੈਨੂੰ ਸਮਝ ਨਹੀਂ ਆਉਂਦੀ ਕੁਛ। ਮੇਰੀ ਮੱਝ ਦਾ ਨਾ ਕੱਟਾ ਮੁੱਕ ਗਿਆ ਤੇ ਮੈਂ ਲੰਮੀ ਡੰਗ ਪੈ ਗਈ। ਫੇਰ ਮੇਰਾ ਪੋਤਾ ਬਿਮਾਰ ਹੋਇਆ ਤੇ ਮਰ ਕੇ ਉਹ ਬਚਿਆ, ਬਹੁਤ ਪੈਸਾ ਲੱਗਿਆ। ਤੀਜਾ ਮੇਰੀ ਜਿਹੜੀ ਨੂੰਹ ਆ ਨਾ, ਜਿੱਦੇ ਦੀ ਉਹਨੇ ਮੇਰੇ ਘਰ ਚ ਪਾਇਆ ਨਾ ਪੈਰ, ਮੇਰਾ ਘਰ ਪਿੱਛੇ ਪਿੱਛੇ ਪਿੱਛੇ। ਤੇ ਜੇ ਮਾੜੀ ਮੋਟੀ ਗੱਲ ਕਰੇ ਤੇ ਐ ਆਉਂਦੀ ਖਾਣ ਨੂੰ ਚਾਰੇ ਚੱਕ ਕੇ। ਮੇਰਾ ਬਾਬਾ ਜੀ ਕੋਈ ਇਲਾਜ ਕਰੋ, ਮੇਰਾ ਤਾਂ ਕੋਈ ਹਾਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰ, ਹੋ ਜੂ ਸਾਰਾ ਕੁਝ ਸੈੱਟ, ਵੇਖ ਲੈਨੇ ਆ। ਕੰਮ ਤਾਂ ਭਾਈ ਬੀਬੇ ਤੇਰੇ ਸਾਰੇ ਟੇਢਾ ਹੋਇਆ ਪਿਆ ਤੁਹਾਡੇ ਘਰੇ।
ਠੀਕ ਹੈ।
ਤੁਹਾਡੇ ਵੱਡ ਵਡੇਰਿਆਂ ਨੂੰ ਮੰਨਦੇ ਸੀ ਪਹਿਲਾਂ, ਪੰਜ ਕਾਪੜੀ ਦਿੰਦੇ ਹੋਣਗੇ ਬਜ਼ੁਰਗਾਂ ਦੀ।
ਹਾਂ ਦਿੰਦੇ ਸੀਗੇ ਜੀ।
ਹੁਣ ਨਹੀਂ ਦਿੰਦੇ?
ਨਹੀਂ ਦਿੰਦੇ।
ਬਸ ਫੇਰ ਬੋਲੋ।
ਭੁੱਲ ਹੋ ਗਈ।
ਇੱਥੇ ਹੀ ਗਲਤੀਆਂ ਹੁੰਦੀਆਂ ਭਾਈ ਬੀਬੀ। ਚੱਲ ਕੋਈ ਨਾ, ਇਉਂ ਕਰ, ਇੱਕ ਤਾਂ ਪੁੜੀ ਲੈ ਜਾ, ਇਹਨੂੰ ਪਾਣੀ 'ਚ ਪਾ ਕੇ ਸਾਰੇ ਘਰ 'ਚ ਛਿੱਟਾ ਦੇ ਦੀ।
ਠੀਕ ਹੈ ਜੀ।
ਠੀਕ ਹੈ?
ਹਾਂਜੀ।
ਇਹ ਜਦੋਂ ਮੱਝ ਨੂੰ ਪਾਣੀ ਪਿਆਉਣ ਲੱਗੀ, ਉਹਦੇ 'ਚ ਪਾ ਦੀ ਥੋੜਾ ਜਿਹਾ।
ਹਾਂਜੀ, ਠੀਕ ਹੈ।
ਦੂਜਾ ਰਹੀ ਤੇਰੀ ਨੂੰਹ ਦੀ ਗੱਲ।
ਹਾਂਜੀ।
ਉਹਦੇ ਨਾਲ ਇੱਕ ਤਾਂ ਉਹ ਜਿਹੜਾ ਸਾਰਾ ਦਿਨ ਉਹ ਫੋਨ ਦਾ ਖੜਾ ਨਹੀਂ ਛੱਡਦੀ, ਉਹ ਰੀਲਾਂ ਰੂਲਾਂ ਜਿਹੀਆਂ ਬਣਾਉਂਦੀ ਹੈ ਨਾ, ਉਹਦਾ ਬੰਦ ਕਰਾ ਉਹ।
ਹਾਂਜੀ, ਠੀਕ ਹੈ ਬਾਬਾ ਜੀ, ਕਰਾ ਦੂੰ ਬੰਦ।
ਹਾਂ, ਸਾਰਿਆਂ ਤੋਂ ਵੱਡੀ ਗੱਲ 5000 ਰੁਪਈਆ ਤੇ 4 ਚੁੰਨੀਆਂ ਬਾਬੇ ਦੀਆਂ ਇੱਥੇ ਚੜਾ ਜੀ।
ਚੜਾ ਦੂੰ ਬਾਬਾ ਜੀ।
ਮੁੜ ਕੇ ਕਿਤੇ ਜਾਣ ਦੀ ਲੋੜ ਨਹੀਂ ਪੈਣੀ।
ਠੀਕ ਹੈ।
ਚੱਲ ਜਾਂਦੀ ਰਹਿ, ਭਲਾ ਹੋਵੇ।
ਠੀਕ ਹੈ।
ਉਹ ਕੁਛ ਹੋਰ ਵੀ ਧਰ ਲਿਆ ਕਰ, ਰੋਜ਼ ਦਾਲ ਮੰਗਰੀ ਪਈ ਰਹਿੰਦੀ ਐ। ਉਹ ਬੱਲੇ, ਆਓ ਬਾਈ ਬੇਅੰਤ ਸਿੰਘ, ਕੀ ਹਾਲ ਹੈ?
ਹੋਰ ਫਿਰ ਲਾਲੂ ਕਾਇਮ ਹੈ?
ਠੀਕ ਆ ਬਾਈ, ਠੀਕ ਹੈ, ਠੀਕ ਆ। ਆ ਜਾ ਆ ਜਾ ਆ ਜਾ।
ਹੋਰ ਫਿਰ ਲਾਲੂ ਲਾਲ ਸਿਆ ਦੇਖਿਆ ਪੰਤ ਦੇ ਕਾਰੇ।
ਠੀਕ ਹੈ ਬਾਈ, ਧਰਮਣਾ ਬਚਾ ਤੇ ਬਾਈ ਤੇ ਤਾਂ ਰੋਟੀ ਪਾਤਾ ਯਾਰ।
ਸਾਰਾ ਦਿਨ ਰੰਗ ਚ ਹੱਥ ਰੱਖੀ ਰੱਖਦਾ ਸੀਗਾ। ਬੰਤ ਦੇ ਕਾਰੇ ਦੇਖ ਲਾਲੂ।
ਸਹੀ ਗੱਲ ਹੈ ਭਾਈ, ਚਾਹ ਤੇ ਧਰ ਬਣਾ।
ਦੇਖਿਆ, ਸਾਰਾ ਦਿਨ ਨਾ ਚੁੰਨੀਆਂ ਚ ਹੱਥ ਰੰਗੀ ਰੱਖਦਾ ਸੀ ਆ ਲਾਲੂ।
ਇਹ ਤਾਂ ਗੱਲ ਸਹੀ ਹੈ ਬਾਈ ਤੇਰੀ। ਉਹ ਤਾਂ ਹੀ ਤਾਂ ਧੰਨਵਾਦ ਕਰਦੇ ਆ ਤੇਰਾ। ਰੋਟੀ ਪਤਾ ਬਾਈ, ਜਿਉਂਦਾ ਰਹਿ, ਜਿਉਂਦਾ ਰਹਿ।
ਕਾਰੋਬਾਰ ਕਿਵੇਂ ਚੱਲਦਾ?
ਪਰ ਵੀ ਕਹ ਦੇ ਬਾਈ, ਠੰਡਾ ਹੀ ਹੈ, ਪਹਿਲਾਂ ਵਾਲੀ ਗੱਲ ਤਾਂ ਨਹੀਂ ਰਹੀ ਹੁਣ।
ਮਾਲ ਕਿਵੇਂ ਪਿਆ?
ਉਹ ਵੀ ਸੁੱਖ ਨਾਲ ਥੋੜਾ ਹੀ ਹੈ।
ਫਿਕਰ ਕਿਉਂ ਕਰਦਾ, ਲੈ ਕੇ ਆਇਆ। ਓਕੇ, ਲੈ ਬੱਲੀ ਮਾਲ ਲਿਆ।
ਉਹ ਲਿਆ ਭਾਈ, ਗਲਾਸ ਫੜਾ ਇੱਥੋਂ। ਹੋਰ ਸੁਣਾ ਬਾਈ ਫਿਰ, ਘਰ ਪਰਿਵਾਰ ਕਿਵੇਂ ਆ ਸਭ?
ਵਧੀਆ ਵਧੀਆ, ਕਿਰਪਾ ਲਾਲੋ।
ਚਲੋ।
ਹਲੋ, ਕਾਰੋਬਾਰ ਕਿਵੇਂ ਚੱਲਦਾ ਫਿਰ, ਧੰਦਾ ਕਿਵੇਂ ਚੱਲੀ ਜਾਂਦਾ?
ਧੰਦਾ ਬਾਈ ਬਸ ਤਾਂ ਬੰਦਾਰਾ ਬਹੁਤ ਪੈਣ ਲੱਗ ਗਿਆ, ਬਸ ਪੁੱਛਣਾ।
ਫਿਰ ਕੀ ਹੋ ਗਿਆ?
ਉਹ
ਯਾਰਾਂ ਪੈਂਦੀਆਂ ਤਾਂ ਆਪਾਂ ਬਦਲ ਜਾਂਦੇ ਆ।
ਨਹੀਂ, ਉਹ ਗੱਲ ਰਹੀ ਹੈ ਪਹਿਲਾਂ ਵਾਲੀ।
ਗੱਲ ਸੁਣ, ਭੁੱਕੜ ਦੀ ਥਾਂ ਆਪਾਂ ਚਿੱਟਾ ਵੇਚਣ ਲੱਗ ਜਾਂਦੇ ਆ। ਚਿੱਟਾ ਇੰਨਾ ਵੇਚਾਂਗੇ, ਪੈਸਾ ਹੀ ਪੈਸਾ ਹੈ।
ਅੱਛਾ,
ਤੂੰ ਵੇਚਣ ਵਾਲਾ ਬਣ ਤੇ ਮੈਂ ਤੈਨੂੰ ਢੇਰ ਲਾ ਦੂੰ ਲਿਆ ਕੇ, ਫਿਰ ਪੈਸੇ ਹੀ ਪੈਸੇ ਹੈ। ਰਲ ਮਿਲ ਕੇ ਚੱਲ,
ਜਮਾ ਬਾਈ ਜਮਾ,
ਬੇਫਿਕਰ ਹੈ, ਸਮਝ ਗਿਆ?
ਜਮਾ ਜਿਵੇਂ ਤੂੰ ਕਹੇਗਾ ਬਾਈ।
ਉਹ ਆ ਗਿਆ ਕਮਲਾ।
ਲੈ ਕੇਸ ਕਰ ਲੈ। ਉਹ ਤੂੰ ਕਿੱਥੋਂ ਆ ਗਿਆ? ਆ ਫੜ, ਆ ਲੈ, ਜਮਾ ਉਹ ਇੱਥੋਂ। ਬਸ ਬਾਈ ਕੀ ਦੱਸੀਏ, ਬੰਦਾਰ ਚੱਲਣੀਆਂ ਬਹੁਤ ਔਖਾ।
ਬੇਫਿਕਰ ਹੈ। ਚੰਗਾ ਫਿਰ ਲਾਲੂ, ਚੰਗਾ ਫਿਰ ਹੈ, ਮੈਂ ਚੱਲਦਾ ਗਾਂ ਵੀ ਫਿਰ ਮਾਲ ਪਹੁੰਚਾਉਣਾ ਹੋਰ ਕਿਤੇ।
ਠੀਕ ਹੈ ਬਾਈ, ਠੀਕ ਹੈ ਬਾਈ,
ਲਾਲੂ ਬੇਫਿਕਰ ਰਹੀਂ। ਚੰਗਾ ਮੁੰਡਿਓ, ਆ ਜਾਓ। ਚੰਗਾ ਲਾਲੂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਉਹ ਕਿੱਧਰ ਰਹਿ ਗਿਆ ਯਾਰ? ਟਾਈਮ ਹੀ ਬੜਾ ਹੋ ਗਿਆ। ਉੱਥੇ ਗਾਹਕ ਤੇ ਗਾਹਕ ਮੁੜੀ ਜਾਂਦੇ ਆ, ਇਹ ਪਤੰਦਰ ਆਇਆ ਹੀ ਨਹੀਂ ਹਜੇ ਤਾਈਂ। ਓਏ ਆ ਜਾ ਪਤੰਦਰਾ, ਕਿੱਥੇ ਰਹਿ ਗਿਆ ਤੂੰ? ਮੈਨੂੰ ਬਾਈ ਬੰਦ ਕੇ ਉਹ ਵੇਖਿਆ ਤਾਂ ਨਹੀਂ ਕਿਸੇ ਨੇ ਪਤੰਦਰਾ?
ਕੀ ਗੱਲ ਹੋ ਗਈ ਜਨਾਬ? ਨਸ਼ੇ ਵੇਚਦਾ ਤੂੰ? ਨਸ਼ੇ? ਕਿਹੜੇ ਨਸ਼ੇ? ਉਹ ਡੇਰਿਆਂ ਦੀ ਆੜ ਦੇ ਵਿੱਚ ਤੁਸੀਂ ਨਸ਼ੇ ਵੇਚਦੇ ਹੋ, ਸਾਨੂੰ ਸਾਰਾ ਪਤਾ ਹੈ। ਉਹ ਨਹੀਂ ਨਹੀਂ ਜਨਾਬ, ਤੁਹਾਨੂੰ ਐਵੇਂ ਕੋਈ ਗਲਤਫਹਿਮੀ ਹੋਈ ਹੈ। ਸਾਡੇ ਕੋਲੇ ਪੱਕੀ ਖਬਰ ਆ। ਉਹ ਕਿਹੜੀ ਖਬਰ ਜਨਾਬ? ਤੁਹਾਨੂੰ ਕਿਹਨੇ ਕਹਿਤਾ?
ਮੈਂ ਦੱਸਦਾ ਤੈਨੂੰ।
ਉਹ ਇਹ ਜਨਾਬ, ਉਹ ਇਹ ਤਾਂ ਕਮਲਾ ਹੈ ਸਾਰੇ ਜਹਾਨ ਦਾ। ਉਹ ਤੁਸੀਂ ਇਹਦੀਆਂ ਗੱਲਾਂ 'ਚ ਕਿੱਥੇ ਆ ਗਏ? ਸਾਰਾ ਦਿਨ ਤਾਂ ਇੱਥੇ ਤੁਰਿਆ ਫਿਰਦਾ, ਇਹ ਹਿਬੜ ਹਿਬੜ ਕਰਦਾ। ਉਹ ਨਹੀਂ ਨਹੀਂ ਜਨਾਬ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਐਵੇਂ।
ਤੂੰ ਕੀ ਸੋਚਿਆ ਸੀ ਇਹ ਪਾਗਲ ਜਿਹਾ ਊਈਂ ਤੁਰਿਆ ਫਿਰਦਾ? ਤੇਰੇ ਵਰਗੇ ਪਖੰਡੀ ਬਾਬਿਆਂ ਨੇ ਨਾ ਚੰਗੇ ਬਾਬਿਆਂ ਦਾ ਵੀ ਨਾਂ ਬਦਨਾਮ ਕੀਤਾ ਹੋਇਆ। ਓ ਸ਼ਰਮ ਕਰੋ ਸ਼ਰਮ, ਤੁਸੀਂ ਪਾ ਕੇ ਬਾਬਿਆਂ ਵਾਲੇ ਬਾਣੇ ਨਸ਼ੇ ਵੇਚਦੇ ਹੋ, ਤੁਸੀਂ ਘਰਾਂ ਦੇ ਘਰ ਤਬਾਹ ਕਰਤੇ। ਚਲੋ ਓਏ, ਲੈ ਚਲੋ ਥਾਣੇ ਨੂੰ।